ਭਗਵੰਤ ਮਾਨ ਸਾਹਿਬ ਕਹਿੰਦੇ ਆ, ਸੁਖਬੀਰ ਸਿੰਘ ਬਾਦਲ ਤੇ ਹੋਇਆ ਹਮਲਾ ਕਾਨੂੰਨ ਵਿਵਸਥਾ ਦਾ ਮਾਮਲਾ ਨਹੀਂ। ਇਹ ਭਾਵਨਾ 'ਚ ਆ ਕੇ ਇਹਨਾਂ ਨੇ ਇਹ ਕੰਮ ਕੀਤਾ, ਉਸ ਦੀ ਜਾਂਚ ਚੱਲ ਰਹੀ।
किसी की भावनाओं में आके उसने कर दिया, हम उसकी जांच कर रहे हैं।
ਜਿਹੜੀ ਭਾਵਨਾ ਤੇਰੇ 'ਚ ਵੇਖਣ ਨੂੰ ਮਿਲਦੀ ਹੈ ਮੁੱਖ ਮੰਤਰੀ ਸਾਹਿਬ, ਕਿ ਤੂੰ ਸ਼ਰਾਬ ਪੀ ਕੇ ਗੁਰੂ ਘਰ ਚਲੇ ਜਾਂਦਾ, ਕਿਹੜੀ ਭਾਵਨਾ ਦੀ ਗੱਲ ਕਰਦਾ? ਇੰਦਰਾ ਗਾਂਧੀ ਦੀ ਭਾਵਨਾ ਉਹਦੇ ਮਨ 'ਚ ਆਈ। ਚੀਫ ਮਿਨਿਸਟਰ ਸਾਹਿਬ ਦੀ ਭਾਵਨਾ ਵੀ ਆਈਐਸਆਈ ਤੇ ਪਾਕਿਸਤਾਨ ਨਾਲ ਜੁੜੀ ਹੈ, ਕਿਉਂਕਿ ਚੌੜੇ ਦੀ ਉੱਥੇ ਜੁੜੀ ਹੈ। ਕਿ ਆਈਐਸਆਈ ਤੇ ਪਾਕਿਸਤਾਨ ਦੀ ਭਾਵਨਾ ਨਾਲ ਭਗਵੰਤ ਵੀ ਸਹਿਮਤ ਹੈ ਤੇ ਚੌੜਾ ਵੀ ਸਹਿਮਤ ਹੈ। ਕੋਰਟ ਦੇ ਅੰਦਰ ਗੱਲ ਕਹੀ ਗਈ ਕਿ ਜੀ ਸੀਸੀਟੀਵੀ ਮਿਲਦੀ ਨਹੀਂ,
पहले तो एस जी पी सी हमें फुटेज ही नहीं दे रही थी, हमने हाई कोर्ट जाना पड़ा कि जी फुटेज तो दिलवाइए इनसे।
ਔਰ ਅੰਦਰ ਕੋਰਟ ਨੇ ਵੀ ਜੋ ਮੈਨੂੰ ਪਤਾ ਲੱਗਿਆ ਝਾੜ ਪਾਈ ਕਿ ਸੀਸੀਟੀਵੀ ਤਾਂ ਜਨਤਕ ਹੈ, ਸਭ ਦੇ ਕੋਲ ਹੈ। ਗਿਆਰਾਂ ਵਜੇ ਸੀਪੀ ਭੁੱਲਰ ਉਹਨੂੰ ਟੈਰਰਿਸਟ ਕਹਿ ਰਿਹਾ, ਚਾਰ ਵਜੇ ਉਹਨੂੰ ਸ਼ਰਧਾਲੂ ਬਣਾ ਰਿਹਾ, ਫਿਰ ਕਹਿ ਰਿਹਾ ਕਿ ਗੋਲੀ ਤਾਂ ਲੱਗੀ ਨਹੀਂ। ਭੁੱਲਰ ਸਾਹਿਬ ਵੀ ਦੱਸ ਦੇਣ ਉਹਨਾਂ ਤੇ ਕਿਹਦਾ ਦਬਾਅ ਹੈ, ਮੁੱਖ ਮੰਤਰੀ ਦਾ ਕਿ ਆਈਐਸਆਈ ਦਾ, ਪਾਕਿਸਤਾਨ ਦਾ ਦਬਾਅ ਹੀ ਦੱਸ ਦੇਣ ਕਿਹਦੇ ਤੇ ਆ ਇਹਨਾਂ ਦਾ। ਜੋ ਚੌੜੇ ਦਾ ਵਕੀਲ ਕਹਿ ਰਿਹਾ ਉਹਨੂੰ ਗਾਈਡੈਂਸ ਤਾਂ ਪੁਲਿਸ ਦੇ ਰਹੀ ਹੈ। ਧਾਮੀ ਸਾਹਿਬ ਨੂੰ ਇਹ ਨਰਾਇਣ ਨਹੀਂ ਮਿਲਿਆ, ਇਹ ਕਹਾਣੀ ਬਣਾਤੀ ਗਈ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਨੇਤਾ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ, ਉਹ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਨਾਲ ਮੀਡੀਆ ਨਾਲ ਗੱਲਬਾਤ ਵੀ ਜ਼ਰੂਰ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ, ਕਿਉਂਕਿ ਲਗਾਤਾਰ ਹੀ ਬਿਕਰਮ ਸਿੰਘ ਮਜੀਠੀਆ ਵੱਲੋਂ ਇਸ ਜਗ੍ਹਾ ਤੇ ਹੋਏ ਅਟੈਕ ਤੋਂ ਬਾਅਦ, ਜੋ ਸੁਖਬੀਰ ਸਿੰਘ ਬਾਦਲ ਤੇ ਅਟੈਕ ਹੋਇਆ ਸੀ, ਉਸ ਤੋਂ ਬਾਅਦ ਲਗਾਤਾਰ ਹੀ ਪੁਲਿਸ ਜਿਹੜੇ ਸੀਗੇ ਸਵਾਲੀਆ ਨਿਸ਼ਾਨ ਜਿਹੜੇ ਸੀਗੇ ਉਹ ਖੜੇ ਕੀਤੇ ਜਾ ਰਹੇ ਸਨ ਅਤੇ ਜਿਸ ਨੂੰ ਲੈ ਕੇ ਜਿਹੜਾ ਹੈ ਹੁਣ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਇੱਥੇ ਪਹੁੰਚ ਚੁੱਕੇ ਨੇ ਤੇ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਅਸੀਂ ਕਰਦੇ ਹਾਂ।
ਜਿਹੜੀ ਸਿੱਖ ਸੇਵਾ ਮੁਕੰਮਲ ਹੋਈ ਸ਼੍ਰੀ
ਦੇਖੋ, ਗੁਰੂ ਸਾਹਿਬ ਦੇ ਚਰਨ ਪਰਸ ਕੇ ਗੁਰੂ ਸਾਹਿਬ ਦੀ ਜੋ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਇਸ ਪਵਿੱਤਰ ਧਰਤੀ ਦਾ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਸਮਝ ਕੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਜੋ ਸੇਵਾ ਲਾਈ ਗਈ ਸੀ, ਗੁਰੂ ਸਾਹਿਬ ਨੇ ਆਪ ਤਰਸ ਬਖਸ਼ਿਸ਼ ਕਿਰਪਾ ਕੀਤੀ ਆ ਕਿ ਸਾਡੇ ਸਾਰਿਆਂ ਕੋਲੋਂ ਇਹ ਬਲ ਬਖਸ਼ ਕੇ ਸੇਵਾ ਕਰਨ ਦਾ ਬਲ ਬਖਸ਼ਿਆ। ਔਰ ਦਾਸ ਨੇ ਬਾਰ-ਬਾਰ ਇਹ ਗੱਲ ਕੀਤੀ ਆ, ਔਰ ਕੱਲ੍ਹ ਵੀ ਮੈਂ ਇਹ ਗੱਲ ਦੁਹਰਾਈ ਸੀ ਜਦੋਂ ਦਾਸ ਆਪ ਦੀ ਅਰਦਾਸ ਲਈ ਸ਼ਾਮਿਲ ਹੋਇਆ ਸੀ ਕਿ ਭਾਈ ਅਸੀਂ ਸਾਰੇ ਬੜੇ ਭੁੱਲਣਹਾਰ ਜੀਵ ਹਾਂ ਔਰ ਗੁਰੂ ਸਾਹਿਬ ਦਾ ਦਰ ਬਹੁਤ ਵੱਡਾ ਹੈ, ਬਹੁਤ ਉੱਚਾ ਹੈ ਔਰ ਗੁਰੂ ਸਾਹਿਬ ਬਖਸ਼ਿੰਦ ਨੇ। ਗੁਰੂ ਕਿਰਪਾ ਕਰਨ, ਸਮੱਤ ਸਮਰੱਥਾ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕਰਨ ਕਿ ਸਾਰੇ ਰਲ ਮਿਲ ਕੇ ਇਸ ਪੰਜਾਬ ਦੀ ਧਰਤੀ ਦੀ ਸੇਵਾ ਬਖੂਬੀ ਕਰ ਸਕੀਏ। ਅਸੀਂ ਗੁਰੂ ਸਾਹਿਬ ਦੇ ਕੋਟਨ ਕੋਟ ਸ਼ੁਕਰਗੁਜ਼ਾਰ ਹਾਂ ਕਿ ਗੁਰੂ ਸਾਹਿਬ ਨੇ ਇਹ ਬਲ ਬਖਸ਼ਿਆ, ਤਰਸ ਕੀਤਾ ਔਰ ਸੇਵਾ ਕਰਨ ਦਾ ਸਾਨੂੰ ਸਮੱਤ ਬਖਸ਼ੀ ਆ। ਸੇਵਾ ਕਰਦੇ ਹਾਂ, ਨਿਤਨੇਮ ਕਰਦੇ ਹਾਂ, ਅਨੇਕਾਂ ਢਿੱਲਾਂ ਪੁੱਲਾਂ ਹੋ ਜਾਂਦੀਆਂ, ਗੁਰੂ ਸਾਹਿਬ ਬਖਸ਼ਣਹਾਰ।
ਬਿਕਰਮ ਜੀ, ਇੱਕ ਸ਼੍ਰੋਮਣੀ ਅਕਾਲੀ ਦਲ ਨੇ ਵੱਡੀ ਕਾਰਵਾਈ ਕੀਤੀ ਹੈ। ਵਿਰਸਾ ਸਿੰਘ ਵਲਟੋਹਾ ਹੋਰਾਂ ਨੂੰ ਦਸ ਸਾਲ ਲਈ ਪਾਰਟੀ ਚੋਂ ਕੱਢ ਦਿੱਤਾ ਗਿਆ ਹੈ, ਕਿਉਂਕਿ ਆਦੇਸ਼ ਹੋਇਆ ਸੀਗਾ ਜਥੇਦਾਰ ਸਾਹਿਬ ਦਾ, ਇਨ ਬਿਨ ਲਾਗੂ ਕੀਤਾ ਜਾ ਰਿਹਾ ਜਿਵੇਂ ਜਥੇਦਾਰ ਸਾਹਿਬ ਹੁਕਮ ਜਾਰੀ ਕਰ ਰਹੇ ਨੇ। ਕਿਵੇਂ ਦੇਖ ਰਹੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਨਵੀਂ ਲੀਡਰਸ਼ਿਪ ਅੱਗੇ ਆਏਗੀ, ਨਵੇਂ ਲੜਕਿਆਂ ਨੂੰ, ਨੌਜਵਾਨਾਂ ਨੂੰ ਕੰਮ ਕਰਨ ਦਾ ਮੌਕਾ ਮਿਲੇਗਾ?
ਅੱਜ ਨਾ ਜੀ, ਅੱਜ ਅੱਜ ਜਿਹੜੇ ਇੱਥੇ ਨਤਮਸਤਕ ਹੋਣ ਆਏ ਆ, ਔਰ ਅੱਜ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਦਾਸ ਕੱਲ੍ਹ ਹੋ ਕੇ ਗਿਆ ਸੀਗਾ, ਅੱਜ ਬਾਕੀ ਦੀ ਲੀਡਰਸ਼ਿਪ ਸੁਖਬੀਰ ਜੀ ਤੇ ਗਰੇਵਾਲ ਸਾਹਿਬ, ਲੰਗਾਹ ਸਾਹਿਬ, ਜਿੰਨੇ ਵੀ ਭੁੰਦੜ ਸਾਹਿਬ, ਸਾਰੇ ਅੱਜ ਨਤਮਸਤਕ ਹੋਏ ਆ। ਮੈਨੂੰ ਲੱਗਦਾ ਆਉਣ ਵਾਲੇ ਦਿਨਾਂ 'ਚ ਢੀਂਡਸਾ ਸਾਹਿਬ ਹੋਣਗੇ।
ਸੇਵਾ ਦੇ ਦੌਰਾਨ ਇਸੇ ਹੀ ਥਾਂ ਤੇ ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਸੀ। ਹੁਣ ਤੱਕ ਦੀ ਪੁਲਿਸ ਦੀ ਜਾਂਚ ਤੋਂ ਅਕਾਲੀ ਦਲ ਸੰਤੁਸ਼ਟ ਹੈ?
ਰੰਧਾਵਾ ਸਾਹਿਬ ਉੱਥੇ ਫਿਰ ਜਾਂਚ ਕਰ ਰਹੇ ਆ ਜੀ, ਉਹ ਸੌਰੀ ਬਾਹਰ ਫਿਰ ਡਿਊਟੀ ਕਰ ਰਹੇ ਜੀ, ਜਿਨ੍ਹਾਂ ਤੇ ਤੁਸੀਂ ਸਵਾਲ ਉਠਾਏ ਸੀਗੇ ਐਸਪੀ ਰੰਧਾਵਾ ਸਾਹਿਬ।
ਨਹੀਂ, ਇਸ ਤਰ੍ਹਾਂ ਮੇਰਾ ਵੀ ਤੁਹਾਨੂੰ ਵੀ ਸਵਾਲ ਕਰਨੇ ਚਾਹੀਦੇ। ਦੇਖੋ, ਕੱਲ ਸੀਐਮ ਭਗਵੰਤ ਮਾਨ ਦਾ ਇੱਕ ਬਿਆਨ ਆਇਆ ਹੈ, ਜੋ ਜੋ ਮੈਨੂੰ ਜੇ ਸਹੀ ਤਰੀਕੇ ਨਾਲ ਪਤਾ, ਤੇ ਭਗਵੰਤ ਮਾਨ ਸਾਹਿਬ ਕਹਿੰਦੇ ਆ ਕਿ ਹਾਂਜੀ
ਲਾਅ ਐਂਡ ਆਰਡਰ ਦੋ ਨੰਬਰ,
ਹਾਂ, ਕਹਿੰਦੇ ਸਿਕਿਉਰਿਟੀ ਲੈਪਸ ਨਹੀਂ ਸੀ ਇਹ, ਇਹ ਸੁਖਬੀਰ ਸਿੰਘ ਬਾਦਲ ਤੇ ਹੋਇਆ ਹਮਲਾ ਕਾਨੂੰਨ ਵਿਵਸਥਾ ਦਾ ਮਾਮਲਾ ਨਹੀਂ, ਇਹ ਭਾਵਨਾ 'ਚ ਆ ਕੇ ਇਹਨਾਂ ਨੇ ਕੰਮ ਕੀਤਾ, ਉਸ ਦੀ ਜਾਂਚ ਚੱਲ ਰਹੀ। ਮੈਂ ਪੁੱਛਣਾ ਚਾਹੁੰਦਾ, ਕੋਈ ਸਲਾਹ ਤਾਂ ਕਰ ਲਓ ਆਪਸ 'ਚ। ਉਹ ਕਹਿੰਦਾ ਤੁਹਾਡਾ ਕਮਿਸ਼ਨਰ ਭੁੱਲਰ ਸਾਹਿਬ ਕਿ ਇਹ ਤਾਂ ਇਹਨਾਂ ਨੇ ਆਪ ਹੀ ਸੁਖਬੀਰ ਜੀ ਨੇ ਆਪਣੇ ਤੇ ਐਕਟ ਅਟੈਕ ਕਰਾਇਆ। ਜਿਹੜਾ ਹੁਣ ਹੋਮ ਮਿਨਿਸਟਰ ਹੈ ਉਹ ਕਹਿ ਰਿਹਾ ਹੈ ਜੀ ਕਿ ਕਿਸੇ ਭਾਵਨਾ 'ਚ ਆ ਕੇ। ਕਿਹੜੀ ਭਾਵਨਾ ਭਾਈ? ਜਿਹੜੀ ਭਾਵਨਾ ਤੇਰੇ 'ਚ ਵੇਖਣ ਨੂੰ ਮਿਲਦੀ ਹੈ ਮੁੱਖ ਮੰਤਰੀ ਸਾਹਿਬ, ਕਿ ਤੂੰ ਸ਼ਰਾਬ ਪੀ ਕੇ ਗੁਰੂ ਘਰ ਚਲੇ ਜਾਂਦਾ। ਕਿਹੜੀ ਭਾਵਨਾ ਦੀ ਗੱਲ ਕਰਦਾ? ਇੰਦਰਾ ਗਾਂਧੀ ਦੀ ਭਾਵਨਾ ਉਹਦੇ ਮਨ 'ਚ ਆਈ। ਦੇਖੋ, ਗੁਰੂ ਘਰ ਦੀ ਸੇਵਾ ਲੱਗੀ ਆ ਭਾਈ, ਇਹ ਚੌੜੇ ਵਰਗੇ ਗੁਰੂ ਸਾਹਿਬ ਦੇ ਉੱਤੋਂ ਦੀ ਨਹੀਂ ਆ। ਗੁਰੂ ਘਰ 'ਚ ਕੋਈ ਆਵੇ, ਮੈਂ ਤੁਹਾਨੂੰ ਫੇਰ ਕਹਿ ਰਿਹਾ ਕਿ ਕਦਮ ਬੋਚ-ਬੋਚ ਕੇ ਆਉਂਦਾ, ਡਰ ਕੇ ਆਉਂਦਾ ਕਿ ਸਾਡੇ ਤੋਂ ਕੋਈ ਗਲਤੀ ਨਾ ਹੋ ਜੇ। ਔਰ ਜਿਹੜਾ ਬੰਦਾ ਧਾੜਵੀ ਦੇ ਰੂਪ 'ਚ ਆਵੇ, ਗੁਰੂ ਸਾਹਿਬ ਦੀ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਤੇ ਤਖਤ ਦੇ ਉੱਤੋਂ ਦੀ ਤਾਂ ਹੈ ਨਹੀਂ। ਪੰਜ ਪਿਆਰਿਆਂ ਨੇ ਜੇ ਸਜ਼ਾ, ਪੰਜ ਸਿੰਘ ਸਾਹਿਬਾਨਾਂ ਵੱਲੋਂ ਕੋਈ ਹੁਕਮ ਹੋਇਆ, ਉਸ ਨੂੰ ਸੇਵਾ ਨੂੰ ਕੋਈ ਨਿਭਾ ਰਿਹਾ, ਉਹ ਸੇਵਾ ਤੇ ਕੋਈ ਵਿਘਨ ਪਾਵੇ ਤੇ ਚੀਫ ਮਿਨਿਸਟਰ ਸਾਹਿਬ ਇਹਨੂੰ ਠੀਕ ਕਵੇ। ਮੈਂ ਚਾਹੂੰਗਾ ਹੋਮ ਮਿਨਿਸਟਰ ਸਾਹਿਬ ਤੇ ਆਹ ਇਹਨਾਂ ਦਾ ਸੀਪੀ ਸਾਹਿਬ, ਇਹ ਆਪਸ 'ਚ ਮਨ ਹੀ ਬਣਾ ਲੈਣ ਕੀ ਆ? ਕਦੇ ਤੁਸੀਂ ਸਿੰਪਥੀ ਫੈਕਟਰ ਕਹਿੰਦੇ ਹੋ ਔਰ ਕਿਹੜੀ ਭਾਵਨਾ?
ਪਿੱਛੇ ਹੋ ਜਾਓ ਭਾਜੀ, ਪਿੱਛੇ ਕੋਈ ਮੋਂਗਾ ਜੀ, ਇੱਧਰ ਕਰ ਲਓ।
ਕੀ ਕੀ ਚੀਫ ਮਿਨਿਸਟਰ ਸਾਹਿਬ ਦੀ ਭਾਵਨਾ ਵੀ ਆਈਐਸਆਈ ਤੇ ਪਾਕਿਸਤਾਨ ਨਾਲ ਜੁੜੀ ਹੈ? ਕਿਉਂਕਿ ਚੌੜੇ ਦੀ ਉੱਥੇ ਜੁੜੀ ਹੈ, ਤੇ ਸੀਐਮ ਨੂੰ ਫਿਰ ਬੜੇ ਜਵਾਬ ਦੇਣੇ ਪੈਣੇ ਆ ਦਿੱਲੀ ਦਰਬਾਰ ਆਪਦੀ ਜਾ ਕੇ ਕਿ ਆਈਐਸਆਈ ਤੇ ਪਾਕਿਸਤਾਨ ਦੀ ਭਾਵਨਾ ਨਾਲ ਭਗਵੰਤ ਵੀ ਸਹਿਮਤ ਹੈ ਤੇ ਚੌੜਾ ਵੀ ਸਹਿਮਤ ਹੈ। ਔਰ ਗੁਰੂ ਘਰ 'ਚ ਆਏ ਸ਼ਰਧਾਲੂਆਂ ਤੇ ਜੇ ਇਸ ਕਿਸਮ ਦਾ ਸਿਕਿਉਰਿਟੀ ਫੇਲੀਅਰ ਹੋ ਗਿਆ, ਲੈਪਸ ਹੋ ਗਿਆ, ਗੋਲੀਆਂ ਚੱਲਣ ਲੱਗ ਗਈਆਂ ਔਰ ਚੀਫ ਮਿਨਿਸਟਰ ਕਵੇ this is no security issue, ਤੇ ਫਿਰ ਤੁਸੀਂ ਸਿਕਿਉਰ ਕਿਸ ਜਗ੍ਹਾ ਨੂੰ ਰੱਖ ਰਹੇ ਹੋ?
ਮਜੀਠੀਆ ਸਾਹਿਬ ਇੱਕ ਮਜੀਠੀਆ ਸਾਹਿਬ, ਇੱਕ ਦੱਸਿਓ ਕਿ ਤੁਸੀਂ
ਪੁਲਿਸ ਨੇ ਕੋਰਟ ਦੇ
ਕਿੰਨਾ ਕੁ ਸਕੂਨ ਮਹਿਸੂਸ
ਇੱਕ ਮਿੰਟ, ਇੱਕ ਮਿੰਟ
ਵਿੱਚ
ਕਰਦੇ ਹੋ?
ਭਾਜੀ, ਇੱਕ ਭਾਜੀ ਸੀ
ਸੇਵਾ ਸੰਪੂਰਨ ਹੋਈ ਹੈ ਜੀ।
ਉਹ ਦੱਸਦਾ ਜੀ, ਪੁਲਿਸ ਨੇ ਕੋਰਟ ਦੇ ਵਿੱਚ ਕਿਹਾ ਕਿ ਐਸਜੀਪੀਸੀ ਸਹਿਯੋਗ ਨਹੀਂ ਕਰ ਰਹੀ।
ਯਾਰ ਇਹ ਦੱਸਤਾ ਉਹਨਾਂ ਨੇ। ਮਜੀਠੀਆ ਸਾਹਿਬ, ਜਿਹੜੀ ਸੀਆਈਐਸਐਫ ਜਿਹੜੀ ਸੀਗੀ ਉਹ ਵੀ ਅਟੈਚ ਸੀ ਗ੍ਰਹਿ ਮੰਤਰਾਲੇ ਨੂੰ, ਤੁਸੀਂ ਕੋਈ ਲਿਖਿਆ ਜਿਹੜੀ?
ਦੇਖੋ, ਇੱਕ ਮੈਂ ਤੁਹਾਨੂੰ ਇੱਕ ਹੋਰ ਮੈਨੂੰ ਜੋ ਪਤਾ ਲੱਗਿਆ ਜੀ, ਮੈਂ ਹੁਣੇ ਧਾਮੀ ਸਾਹਿਬ ਨੂੰ ਪੁੱਛਣਾ, ਮੈਨੂੰ ਨਹੀਂ ਜੋ ਖਬਰ ਮੇਰੇ ਕੋਲ ਹੈ, ਧਾਮੀ ਸਾਹਿਬ ਨੂੰ ਇਹ ਨਰਾਇਣ ਨਹੀਂ ਮਿਲਿਆ, ਇਹ ਕਹਾਣੀ ਬਣਾਤੀ ਗਈ ਹੈ। ਦੂਜੀ ਗੱਲ ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ, ਧਾਮੀ ਸਾਹਿਬ ਦੀ ਜ਼ਿੰਮੇਵਾਰੀ ਕੀ ਉਹਨਾਂ ਨੂੰ ਪੁਲਿਸ 'ਚ ਭਰਤੀ ਕਰ ਲਿਆ ਸੀ ਤੁਸੀਂ? ਤੁਹਾਨੂੰ ਵੀ ਨਰਾਇਣ ਇੱਥੇ ਤੁਹਾਡੇ ਸਾਹਮਣੇ ਤੁਰਿਆ ਫਿਰਦਾ, ਫਿਰ ਤੁਹਾਨੂੰ ਵੀ ਮਿਲਿਆ। ਮਤਲਬ ਪੁਲਿਸ ਦਾ ਕੰਮ, ਵਰਦੀ ਧਾਰਕ ਦਾ ਕੰਮ, ਜਿਹਦੇ ਕੋਲ ਇੰਟੈਲੀਜੈਂਸ ਇਨਪੁਟ ਹੈ, ਉਹਦੀ ਜ਼ਿੰਮੇਵਾਰੀ ਪ੍ਰੈਸ ਦੀ ਜ਼ਿੰਮੇਵਾਰੀ ਨਾਲੋਂ ਵੱਖਰੀ ਹੈ, ਜਿਹੜੇ ਸ਼ਰਧਾ ਭਾਵਨਾ ਨਾਲ ਮੱਥਾ ਟੇਕਣ ਆਏ ਆ ਉਹਨਾਂ ਦੀ ਜ਼ਿੰਮੇਵਾਰੀ ਨਾਲੋਂ ਵੱਖਰੀ ਹੈ। ਔਰ ਇੱਕ ਕਹਾਣੀ ਬਣਾ ਕੇ ਇੱਥੇ ਪੇਸ਼ ਕਰਤੀ ਗਈ ਹੈ ਜਿਹਦਾ ਕੋਈ ਮਾਇਨੇ ਨਹੀਂ। ਔਰ ਕੋਰਟ ਦੇ ਅੰਦਰ ਗੱਲ ਕਹੀ ਗਈ ਕਿ ਜੀ ਸੀਸੀਟੀਵੀ ਮਿਲਦੀ ਨਹੀਂ, ਬਾਹਰ ਆ ਕੇ ਤੁਹਾਨੂੰ ਮੀਡੀਆ 'ਚ ਕਹਿਤਾ ਕਿ ਸੀਸੀਟੀਵੀ ਤਾਂ ਸਾਡੇ ਕੋਲ ਹੈ। ਔਰ ਅੰਦਰ ਕੋਰਟ ਨੇ ਵੀ ਜੋ ਮੈਨੂੰ ਪਤਾ ਲੱਗਿਆ ਝਾੜ ਪਾਈ ਕਿ ਸੀਸੀਟੀਵੀ ਤਾਂ ਜਨਤਕ ਹੈ, ਸਭ ਦੇ ਕੋਲ ਹੈ। ਇਸ ਲਈ ਜੋ ਇਹ ਇਨਕੁਆਇਰੀ ਦਾ ਬੌਚਅਪ ਕੀਤਾ ਜਾ ਰਿਹਾ ਇਹ ਸਾਰਿਆਂ ਦੇ ਸਾਹਮਣੇ ਆ। ਔਰ ਜਿਹੜਾ ਸਾਡਾ ਬਿਆਨ, ਜਿਹੜੇ ਇੱਥੇ ਚਸ਼ਮਦੀਦ ਗਵਾਹ ਸਨ ਉਹਨਾਂ ਦੇ ਬਿਆਨ ਨਾ ਦਰਜ ਕਰਨੇ, ਇੱਕ ਗਿਆਰਾਂ ਵਜੇ ਸੀਪੀ ਭੁੱਲਰ ਉਹਨੂੰ ਟੈਰਰਿਸਟ ਕਹਿ ਰਿਹਾ, ਚਾਰ ਵਜੇ ਉਹਨੂੰ ਸ਼ਰਧਾਲੂ ਬਣਾ ਰਿਹਾ, ਫਿਰ ਕਹਿ ਰਿਹਾ ਕਿ ਗੋਲੀ ਤਾਂ ਲੱਗੀ ਨਹੀਂ। ਆਹ ਸਾਹਮਣੇ ਕੰਧ ਹੈ ਜਿੱਥੇ ਉਹ ਨਿਸ਼ਾਨ ਹੈ, ਹਾਲੇ ਤੱਕ ਹਾਲੇ ਤੱਕ ਨਿਸ਼ਾਨ ਹੈ।
ਮਜੀਠੀਆ ਸਾਹਿਬ, ਆਈਓ ਔਰ ਆਈਓ ਤੇ ਕੰਪਲੇਨੈਂਟ
ਤੇ ਚੀਫ ਮਿਨਿਸਟਰ ਸਾਹਿਬ ਨੇ ਜਾਂ ਭੁੱਲਰ ਸਾਹਿਬ ਨੇ ਇਹਨੂੰ ਹਵਾਈ ਫਾਇਰ ਗੁੱਥਮ ਗੁੱਥੀ ਚ ਦੱਸਤਾ।
ਮਜੀਠੀਆ ਸਾਹਿਬ, ਜਸਵੀਰ ਸਿੰਘ ਹੁਣਾਂ ਦੇ
ਕੰਪਲੇਨੈਂਟ ਔਰ ਆਈਓ ਸੇਮ ਹੈ,
ਮਜੀਠੀਆ ਸਾਹਿਬ, ਚਾਰ
ਬਿਆਨ ਵੀ ਇਹਨਾਂ ਦੇ
ਇੱਕ
ਮਜੀਠੀਆ ਸਾਹਿਬ, ਐਫ I R ਬੜੇ ਲੁਕੋ ਕੇ
ਜਿਹੜਾ ਜਾਂਚ ਕਰਦਾ ਉਹੀ ਜਾਂਚ ਅਧਿਕਾਰੀ ਹੈ।
ਇੱਕ ਤੁਸੀਂ
ਮੈਂ
ਰੱਖੀ ਗਈ ਚਾਰ ਦਿਨ।
ਐਫ I R ਪੜੋ, ਉਹਦੇ ਵਿੱਚ ਆਈਓ ਤੇ ਜਿਹੜਾ ਕੰਪਲੇਂਟੈਂਟ ਹੈ ਉਹ ਇੱਕੋ ਹੀ ਦਾ ਵਿਅਕਤੀ।
ਮੈਂ
ਜਸਵੀਰ ਸਿੰਘ ਹੁਣਾਂ ਨੇ।
ਮੈਂ ਮੈਂ ਜਿੰਨੇ ਵੀ ਅਫਸਰ ਨੇ ਨਾ ਜਿਨ੍ਹਾਂ ਨੇ ਇਹ ਹਾਲਾਤ ਵੇਖ ਰਹੇ ਹੋ, ਆਪ ਪਰੇਸ਼ਾਨ ਹੈ।
ਹੂੰ ਹੂੰ
ਚੀਫ ਮਿਨਿਸਟਰ ਕਹਿ ਰਿਹਾ ਕਿ ਇਹਦੀ ਭਾਵਨਾ ਆਹਤ ਹੋਈ, ਠੀਕ ਹੈ ਜੀ, ਮਤਲਬ ਆਈਐਸਆਈ ਦੀ ਭਾਵਨਾ ਨਾਲ ਤਾਂ ਇਹ ਜੁੜ ਗਿਆ, ਪਾਕਿਸਤਾਨ ਦੀ ਭਾਵਨਾ ਨਾਲ।
ਹੂੰ।
ਉਹ ਕਹਿ ਰਿਹਾ ਤੁਸੀਂ ਅਟੈਕ ਆਪ ਤੇ ਕਰਾਇਆ। ਹੋਮ ਮਿਨਿਸਟਰ ਤੇ ਇੱਕ ਸੀਪੀ ਦੀ ਤਾਂ ਆਪਸ 'ਚ ਐਡੀ ਕੋਆਰਡੀਨੇਸ਼ਨ ਹੈ। ਤੀਜੀ ਗੱਲ, ਕੰਪਲੇਨੈਂਟ ਇਹਦੇ 'ਚ ਚਾਹੀਦਾ ਜਸਬੀਰ, ਉਹ ਗੁਰਦੀਪ ਸੋ ਜਿਹੜਾ ਮੌਕੇ ਤੇ ਸੀ, ਜਾਂ ਉਹ ਸਾਬਕਾ ਸਰਪੰਚ ਜਾਂ ਸਾਡੇ ਹੋਰ ਬੰਦੇ, ਉਹਨਾਂ ਨੂੰ ਤਾਂ ਅੱਜ ਤੱਕ ਕੋਈ ਉਹਨਾਂ ਦਾ ਬਿਆਨ ਵੀ ਨਹੀਂ ਦਰਜ ਕੀਤਾ ਜਾ ਰਿਹਾ। ਅੱਜ ਤੋਂ ਬਾਅਦ ਅਸੀਂ ਇਹ ਸਾਰੀ ਜੋ ਪੁਲਿਸ ਕਮਿਸ਼ਨਰ ਦੀ, ਹਰਪਾਲ ਰੰਧਾਵੇ ਦੀ ਚੌੜੇ ਨਾਲ ਮਿਲੀ ਭੁਗਤ ਹੈ, ਕਵਰ ਅਪ ਆਪਰੇਸ਼ਨ ਹੈ, ਉਹਦਾ ਪਰਦਾ ਵੀ ਫਾਸ਼ ਕਰਾਂਗੇ, ਆਪ ਕੋਰਟ 'ਚ ਪਾਰਟੀ ਵੀ ਬਣਾਂਗੇ ਔਰ ਆਪਣੇ ਬਿਆਨ ਦਰਜ ਕਰਾਂਗੇ। ਪੁਲਿਸ ਜੋ ਇਹਦੇ 'ਚ ਮਿੱਟੀ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ ਸਾਰੀ ਕਾਰਵਾਈ ਨੂੰ, ਉਹਦੀ ਨਿੰਦਿਆ ਵੀ ਕਰਦੇ ਹਾਂ।
ਮਜੀਠੀਆ ਸਾਹਿਬ, ਚਾਰ ਪੰਜ ਦਿਨ ਐਫ ਆਈ ਆਰ ਵੀ ਲੁਕੋ ਕੇ ਰੱਖੀ ਗਈ ਹੈ।
ਮੇਰਾ ਵੀਰ, ਚਾਰ ਦਿਨ ਐਫ ਆਈ ਆਰ ਲੁਕੋ ਕੇ ਰੱਖੀ, ਸੀਸੀਟੀਵੀ ਕਵਰੇਜ ਇਹਨਾਂ ਕੋਲ ਸੀ। ਜੋ ਚੌੜੇ ਦਾ ਵਕੀਲ ਕਹਿ ਰਿਹਾ ਉਹਨੂੰ ਗਾਈਡੈਂਸ ਤਾਂ ਪੁਲਿਸ ਦੇ ਰਹੀ ਆ। ਇਹ ਮੈਂ ਤਾਂ ਚਾਹੂੰਗਾ ਭੁੱਲਰ ਸਾਹਿਬ ਵੀ ਦੱਸ ਦੇਣ ਉਹਨਾਂ ਤੇ ਕਿਹਦਾ ਦਬਾਅ ਹੈ, ਮੁੱਖ ਮੰਤਰੀ ਦਾ ਕਿ ਆਈਐਸਆਈ ਦਾ, ਪਾਕਿਸਤਾਨ ਦਾ ਦਬਾਅ ਹੀ ਦੱਸ ਦੇਣ ਕਿਹਦੇ ਤੇ ਆ ਇਹਨਾਂ ਦਾ।
ਕਾਰਨ ਕੀ ਵੀ ਸੁਖਬੀਰ ਜੀ ਨੂੰ ਹਮਦਰਦੀ ਨਾ ਮਿਲ ਜੇ?
ਮਜੀਠੇ ਦੇ ਵਿੱਚ ਵੀ ਇੱਕ
ਇਹਨਾਂ ਨੂੰ ਇਸ ਗੱਲ ਦਾ
ਹਾਂਜੀ,
ਧਮਾਕਾ ਹੁੰਦਾ।
ਡਰ ਆ ਕਿ ਸੁਖਬੀਰ ਹੁਣਾਂ ਨੂੰ ਹਮਦਰਦੀ ਨਾ ਮਿਲ ਜੇ ਕੋਈ ਜਿਹੜੀ ਹਮਲਾ ਸਰ ਕਿਸੇ ਬੰਦੇ ਤੇ ਹੋਣਾ ਉਹਨੂੰ।
ਉਹ ਚਲੋ ਮੈਂ ਇੱਕ ਗੱਲ ਦੱਸਾਂ ਜੀ, ਉਸ ਦਿਨ ਜੇ ਸੁਖਬੀਰ ਜੀ ਬਚੇ ਆ ਨਾ ਜੀ, ਪੁਆਇੰਟ ਬਲੈਂਕ ਰੇਂਜ ਤੋਂ ਅਟੈਕ ਤੋਂ ਗੁਰੂ ਸਾਹਿਬ ਨੇ ਬਖਸ਼ਿਆ, ਗੁਰੂ ਸਾਹਿਬ ਨੇ ਬਚਾਇਆ, ਗੁਰੂ ਸਾਹਿਬ ਆਪ ਵਰਤੇ ਆ। ਇਸ ਲਈ ਸੀਪੀ ਕੀ ਕਵੇ, ਪੁਲਿਸ ਕੀ ਕਵੇ, ਸੱਚਾਈ ਸਾਰਿਆਂ ਦੇ ਸਾਹਮਣੇ ਹੈ ਔਰ ਸੱਚਾਈ ਐਕਸਪੋਜ਼ ਹੋਊਗੀ, ਇਹਦੀ ਵੱਡੀ ਜਾਂਚ ਮੰਗੀ ਜਾਊਗੀ। ਜੋ ਇਹ ਕਵਰ ਅਪ ਆਪਰੇਸ਼ਨ ਹੋ ਰਿਹਾ ਉਹਦਾ ਪਰਦਾ ਫਾਸ਼ ਕਰਾਂਗੇ।
ਅੱਜ ਕਿੰਨਾ ਕੁ ਸਕੂਨ ਮਿਲਿਆ ਜੀ ਸੇਵਾ ਸੰਸਕਾਰ?
ਹਾਂਜੀ, ਸਾਰਾ ਕੁਝ ਹੁਣ ਇਹ ਤੋਂ ਬਾਅਦ ਕਰਾਂਗੇ ਜੀ, ਅੱਜ ਸੇਵਾ ਮੁਕੰਮਲ ਹੋ ਗਈ।
ਠੀਕ ਹੈ, ਠੀਕ ਹੈ। ਸੋ ਇਹ ਸਨ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ, ਔਰ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਵੀ ਹੁਣ ਬਾਹਰ ਆਉਂਦੇ ਹੋਏ ਨਜ਼ਰ ਆ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਸਾਫ਼ ਤੌਰ ਤੇ ਕਿਹਾ ਗਿਆ ਕਿ ਹੁਣ ਖੁਦ ਕੰਪਲੇਂਟ ਜਿਹੜੇ ਨੇ ਉਹ ਆਪ ਹੁਣ ਜਿਹੜਾ ਨੇ ਉਹ ਬਣਦੇ ਹੋਏ ਨਜ਼ਰ ਆਉਣਗੇ। ਅਕਾਲੀ ਦਲ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਹੁਣ ਅਸੀਂ ਕੰਪਲੇਂਟ ਜਿਹੜੀ ਹੈ ਖੁਦ ਦਰਜ ਕਰਾਵਾਂਗੇ ਤੇ ਜ਼ਰੂਰਤ ਪਈ ਤਾਂ ਅਸੀਂ ਸੁਪਰੀਮ ਕੋਰਟ ਤੱਕ ਵੀ ਜ਼ਰੂਰ ਜਾਵਾਂਗੇ। ਲੇਕਿਨ ਕਿਤੇ ਨਾ ਕਿਤੇ ਇੱਕ ਵਾਰ ਫਿਰ ਤੋਂ ਪੁਲਿਸ ਉਤੇ ਵੱਡੇ ਸਵਾਲ ਜਿਹੜੇ ਨੇ ਬਿਕਰਮ ਸਿੰਘ ਮਜੀਠੀਆ ਵੱਲੋਂ ਖੜੇ ਕੀਤੇ ਗਏ ਨੇ ਤੇ ਕਿਹਾ ਗਿਆ ਹੈ ਕਿ ਕਿਸ ਵਿਅਕਤੀ ਵੱਲੋਂ ਜਿਹੜਾ ਹੈ ਖੁਦ ਹੀ ਕੰਪਲੇਂਟ ਦਰਜ ਕਰਾਈ ਗਈ ਹੈ, ਖੁਦ ਹੀ ਉਸ ਉੱਤੇ ਜਿਹੜੀ ਆ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਵੱਡੇ ਸਵਾਲ ਜਿਹੜੇ ਨੇ ਉਹ ਜ਼ਰੂਰ ਕੀਤੇ ਜਾ ਰਹੇ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਸੁਖਬੀਰ ਸਿੰਘ ਬਾਦਲ ਨੂੰ ਲੈਣ ਵਾ ਲੈ ਕੇ ਜਾਣ ਵਾਸਤੇ ਕਿੱਡਾ ਵੱਡਾ ਘੇਰਾ ਜਿਹੜਾ ਹੈ ਉਹ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਹੈ ਉਹ ਬਣਾਇਆ ਗਿਆ ਹੈ। ਪੁਲਿਸ ਪ੍ਰਸ਼ਾਸਨ ਜਿਹੜੀ ਹੈ ਲਗਾਤਾਰ ਹੀ ਤੁਸੀਂ ਦੇਖ ਸਕਦੇ ਹੋ ਕਿ ਭਾਰੀ ਪੁਲਿਸ ਫੌਜ ਜਿਹੜੀ ਹੈ ਉਹ ਤੈਨਾਤ ਕੀਤੀ ਗਈ ਹੈ ਔਰ ਲਗਾਤਾਰ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹਨਾਂ ਤੋਂ ਕਾਫੀ ਦੂਰੀ ਜਿਹੜੀ ਹੈ ਉਹ ਉਹ ਬਣਾਈ ਗਈ ਹੈ, ਨਾ ਨਾ ਕੀਤੀ ਜਾਵੇ। ਔਰ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਜੋ ਸੁਖਬੀਰ ਸਿੰਘ ਬਾਦਲ ਨੂੰ ਕਰੜੀ ਸੁਰੱਖਿਆ ਦੇ ਦੌਰਾਨ ਜਿਹੜਾ ਹੈ ਜ਼ਰੂਰ ਇੱਥੋਂ ਜਿਹੜਾ ਹੈ ਉਹ ਲਿਜਾਇਆ ਜਾ ਰਿਹਾ, ਤਾਂ ਜੋ ਕਿ ਜਿਸ ਤਰ੍ਹਾਂ ਪਿਛਲੀ ਵਾਰ ਜੋ ਸਵਾਲ ਚੁੱਕੇ ਜਾ ਰਹੇ ਸਨ ਕਿ ਸੁਖਬੀਰ ਸਿੰਘ ਬਾਦਲ ਨੂੰ ਪੂਰੀ ਪ੍ਰੋਟੈਕਸ਼ਨ ਜਿਹੜੀ ਹੈ ਉਹ ਨਹੀਂ ਦਿੱਤੀ ਗਈ, ਲੇਕਿਨ ਕਿਤੇ ਨਾ ਕਿਤੇ ਇਸ ਵਾਰ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਕੀਤੇ ਹੋਏ ਨੇ। ਕੈਮਰਾ ਪਰਸਨ ਵੰਜਨਾ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।